ਮੂਸੇ ਪਿੰਡ ਦੀ ਚੋਣ ਨੂੰ ਲੈ ਕੇ ਹੁਣੇ-ਹੁਣੇ ਆਈ ਵੱਡੀ ਖਬਰ, Sidhu moose wala ਦੇ ਫੈਨ ਜ਼ਰੂਰ ਦੇਖਣ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ jatt babe television. ਕਾਫੀ ਦਿਨਾਂ ਤੋਂ ਇੱਕ ਚਰਚਾ ਛਿੜੀ ਹੋਈ ਹੈ ਕਿ ਆਖਰ ਬਾਪੂ ਬਲਕੌਰ ਸਿੰਘ ਹੋਰੀ ਦੁਬਾਰਾ ਸਰਪੰਚ ਬਣਨਗੇ ਜਾਂ ਨਹੀਂ। ਕੁਝ ਕੁ ਚੈਨਲਾਂ ਨੇ ਇਹ ਖਬਰ ਵੀ ਚਲਾਈ ਕਿ ਬਾਪੂ ਬਲਕੌਰ ਸਿੰਘ ਨੂੰ ਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾ ਦਿੱਤਾ ਗਿਆ ਹੈ, ਪਰ ਇਹ ਖਬਰਾਂ ਝੂਠੀਆਂ ਸੀ ਅਤੇ ਬਾਪੂ ਬਲਕੌਰ ਸਿੰਘ ਹੋਰੀ ਹਾਲੇ ਸਰਪੰਚ ਨਹੀਂ ਬਣੇ ਅਤੇ ਹੋ ਸਕਦਾ ਹੈ ਕਿ ਹੁਣ ਬਾਪੂ ਬਲਕੌਰ ਸਿੰਘ ਹੋਰੀ ਸਰਪੰਚ ਬਣਨ ਵੀ ਨਾ, ਕਿਉਂਕਿ ਕੁਝ ਇਸੇ ਤਰ੍ਹਾਂ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਅਸਲ ਦੇ ਵਿੱਚ ਦੋਸਤੋ, ਬਾਪੂ ਬਲਕੌਰ ਸਿੰਘ ਨੇ ਮਨਾ ਕਰ ਦਿੱਤਾ ਹੈ ਕਿ ਉਹ ਇਸ ਵਾਰ ਸਰਪੰਚੀ ਨਹੀਂ ਲੜਨਗੇ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਹੋਰ ਬੰਦੇ ਨੂੰ ਸਰਪੰਚ ਬਣਾ ਦਿੱਤਾ ਜਾਵੇ ਅਤੇ ਉਹਨਾਂ ਨੇ ਹਮਾਇਤ ਵੀ ਕਰ ਦਿੱਤੀ ਹੈ ਬਲਜੀਤ ਸਿੰਘ ਦੀ। ਬਲਜੀਤ ਸਿੰਘ ਦੀ ਹਮਾਇਤ ਕੀਤੀ ਹੈ ਬਾਪੂ ਬਲਕੌਰ ਸਿੰਘ ਨੇ। ਬਾਪੂ ਬਲਕੌਰ ਸਿੰਘ ਨੇ ਇੱਥੇ ਵੱਡਾ ਬਿਆਨ ਵੀ ਦਿੱਤਾ, ਜਿੱਥੇ ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਪੁਰਾਣੀ ਜਿਹੜੀ ਸਾਡੀ ਪੰਚਾਇਤ ਹੈ ਇਹ ਸਾਥ ਦੇਵੇਗੀ ਡਾਕਟਰ ਬਲਜੀਤ ਸਿੰਘ ਹੋਰਾਂ ਦਾ ਅਤੇ ਜਿਹੜੇ ਵੀ ਕੰਮ ਹੋਣਗੇ ਰਲ ਮਿਲ ਕੇ ਕਰਵਾਏ ਜਾਣਗੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅਗਰ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਐਲਾਨ ਦਿੱਤਾ ਜਾਂਦਾ ਤਾਂ ਹੋਰ ਵੀ ਖੁਸ਼ੀ ਦੀ ਗੱਲ ਹੋਣੀ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਹਰੇਕ ਪਿੰਡਾਂ ਦੇ ਵਿੱਚ ਧੜੇ ਹੁੰਦੇ ਨੇ ਅਤੇ ਇੱਥੇ ਵੀ ਉਸੇ ਤਰ੍ਹਾਂ ਦਾ ਲੱਗਦਾ ਮਾਹੌਲ ਹੈ। ਇਸੇ ਕਰਕੇ ਸੰਮਤੀ ਦੇ ਨਾਲ ਸਰਪੰਚ ਨਹੀਂ ਬਣਾਏ ਗਏ। ਦੂਸਰੇ ਪਾਸੇ ਗੁਰਸ਼ਰਨ ਸਿੰਘ ਨੇ ਵੀ ਕਾਗਜ਼ ਭਰੇ ਨੇ, ਜਾਣੀ ਕਿ ਹੁਣ ਦੋ ਚੋਣ ਮੈਦਾਨ ਵਿੱਚ ਨੇ, ਬਲਜੀਤ ਸਿੰਘ ਅਤੇ ਗੁਰਸ਼ਰਨ ਸਿੰਘ। ਹੁਣ ਦੇਖਦੇ ਹਾਂ ਕਿ ਆਉਂਦੀ ਪੰਦਰਾਂ ਤਰੀਕ ਨੂੰ ਕਿਸ ਨੂੰ ਜ਼ਿਆਦਾ ਵੋਟਾਂ ਪੈਣਗੀਆਂ, ਪਰ ਜਿਹੜਾ ਮੂਸੇ ਪਿੰਡ ਦਾ ਮਾਹੌਲ ਹੈ ਭਖਿਆ ਹੋਇਆ ਹੈ ਅਤੇ ਬਾਪੂ ਬਲਕੌਰ ਸਿੰਘ ਨੇ ਜਿਹੜੀ ਹਮਾਇਤ ਕੀਤੀ ਹੈ ਡਾਕਟਰ ਬਲਜੀਤ ਸਿੰਘ ਹੋਰਾਂ ਦੀ, ਉਸ ਮੌਕੇ ਦੀ ਵੀਡੀਓ ਹੈ ਉਹ ਦਿਖਾ ਦਿੰਦੇ ਆ।
ਹਰੇਕ ਦੀ ਰਾਏ ਨਾਲ ਚੱਲਾਂਗੇ, ਇੱਕ ਪੈਸਾ ਖਾਣਾ ਹਰਾਮ ਬਰੋਬਰ ਬਰੋਬਰ ਹੈਗਾ। ਤੇ ਬਾਕੀ ਸਾਰੇ ਪਿੰਡ ਦੇ ਸਾਥ ਨਾਲ ਚੱਲਾਂਗੇ।
ਠੀਕ ਹੈ। ਤੇ ਸਰਪੰਚ ਸਾਹਿਬ, ਤੁਸੀਂ ਵੀ ਦੋ ਸ਼ਬਦ ਮਾੜਾ ਜਿਹਾ ਬੋਲ ਦਿਓ।
ਮੇਰੇ ਸਾਰੇ ਸਤਿਕਾਰਯੋਗ ਨਗਰ ਨਿਵਾਸੀ, ਵੋਟਰ ਭੈਣੋ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਦਿਨਾਂ ਤੋਂ ਆਪਾਂ ਛੇ ਸੌ ਪੰਜ ਦੇ ਵਿੱਚ ਸੀਗੇ, ਇਹ ਕਰ ਲਈਏ, ਇਹ ਕਰ ਲਈਏ, ਪਰੰਤੂ ਅੱਜ ਵਧੀਆ ਭਾਗਾਂ ਦਾ ਦਿਨ ਹੈ ਕਿ ਬੜੀ ਸਰਬਸੰਮਤੀ ਤੁਹਾਡੀ ਇੱਕ ਵਧੀਆ ਨੇਕ ਬੰਦੇ ਦੇ ਉੱਤੇ ਬਣੀ ਹੈ। ਜੋ ਦੁੱਖ ਦੇ ਸੁੱਖ ਦੇ ਤੁਹਾਡੇ ਵੇਲੇ ਕੁ ਵੇਲੇ ਤੁਸੀਂ ਜਦੋਂ ਵੀ ਫੋਨ ਮਾਰਦੇ ਹੋ ਤੇ ਨਮਸਤੇ ਵੀ ਤੁਹਾਡੇ ਅੱਧੀ ਰਾਤ ਨੂੰ ਉੱਠ ਖੜਦੇ, ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ ਵੀ ਰਾਤ ਨੂੰ ਬੰਦਾ ਨਹੀਂ ਉੱਠਣਾ। ਸੋਫੀ ਬੰਦਾ ਹੈ, ਤਜਰਬਾ ਹੈ, ਪੜ੍ਹਿਆ ਨਿਮਰ ਹੈ, ਸਭ ਤੋਂ ਵੱਡੀ ਗੱਲ ਇੱਜ਼ਤ ਦਾ ਸਾਂਝੀ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸਰਪੰਚ ਕੋਲੇ ਹਰ ਇੱਕ ਘਰ ਦੀ ਲੜਾਈ ਝਗੜੇ ਪਰਸਨਲ ਮਸਲੇ ਆਉਂਦੇ ਆ, ਤਾਂ ਉਹਨਾਂ ਨੂੰ ਨਜਿੱਠਣ ਵਾਸਤੇ ਸਿਆਣਪ ਬਹੁਤ ਜ਼ਰੂਰੀ ਹੈ। ਜੋ ਸਾਰੇ ਗੁਣ ਮੈਂ ਇਸ ਵੀਰ ਦੇ ਵਿੱਚ ਵੇਖਦਾ ਔਰ ਤੁਹਾਨੂੰ ਮੇਰੀ ਇੱਕੋ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਨਾ ਪਿੱਠ ਲੱਗਣ ਦਿਓ। ਹੁਣ ਆਪਾਂ ਬਹੁਤ ਪਛੜ ਗਏ ਪਹਿਲਾਂ ਹੀ, ਤੇ ਇਹ ਮਗਰੋਂ ਸਾਰੇ ਆਪਦਾ ਜਿਹੜਾ ਕੰਮ ਸਮਝ ਕੇ ਇਹਦੀ ਮਦਦ ਕਰਿਓ। ਔਰ ਮੈਂ ਭਰੋਸੀ ਸਾਬਕਾ ਪੰਚਾਇਤ ਸਾਰੀ ਆ ਖੜੀ ਹੈ ਇੱਥੇ, ਅਸੀਂ ਇਹਦੇ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ, ਇਹਨੂੰ ਕਦੇ ਵੀ ਡੋਲਣ ਨਹੀਂ ਦੇਵਾਂਗੇ ਅਗਲੇ ਕੰਮ 'ਚ। ਜੇ ਤੁਸੀਂ ਇਹਨੂੰ ਸਰਪੰਚ ਦੀ ਜਿਹੜਾ ਤਾਜ ਦਿੰਦੇ ਹੋ, ਤਾਂ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਭਰਾ ਬਣ ਕੇ ਨਾਲ ਖੜਾਂਗੇ।
ਤਾਂ ਮਿੱਤਰੋ, ਤੁਸੀਂ ਨੇ ਬਾਪੂ ਬਲਕੌਰ ਸਿੰਘ ਦੀ ਪੂਰੀ ਗੱਲਬਾਤ ਸੁਣੀ। ਤੁਹਾਨੂੰ ਕੀ ਲੱਗਦਾ ਹੈ ਕਿ ਡਾਕਟਰ ਬਲਜੀਤ ਸਿੰਘ ਹੋਰੀ ਜਿੱਤਣਗੇ ਜਾਂ ਫਿਰ ਗੁਰਸ਼ਰਨ ਸਿੰਘ ਹੋਰੀ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ, ਰੱਬ ਰਾਖਾ।